ਦੋਸਤੋ, ਆ ਪੱਤਰਕਾਰ ਭਰਾ ਟੱਕਰੇ ਆ ਯਾਰ, ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਘੇਰ ਲੈਂਦੇ ਆ। ਅੱਜ ਮੈਨੂੰ ਫੇਰ ਇਹਨਾਂ ਨੇ ਆਪਣੇ ਗੱਭੇ ਘੇਰ ਲਿਆ। ਇਹਨਾਂ ਤੋਂ ਪੁੱਛਦੇ ਆ। ਭਾਜੀ, ਇੱਧਰ ਕਿੱਦਾਂ ਮਤਲਬ ਤੁਸੀਂ ਆਏ ਸੀਗੇ?
ਬਸ ਦਿਲ ਕੀਤਾ ਸੀ ਕਿ ਮੋਂਟੀ ਭਾਈ ਨੂੰ ਮਿਲ ਆਈਏ, ਦਰਸ਼ਨ ਕਰ ਲਈਏ।
ਭਾਜੀ, ਤੁਸੀਂ ਕਹਿੰਦੇ ਵੀ ਇਹ ਪੱਤਰਕਾਰੀ ਵਿੱਚ ਤੁਸੀਂ ਰੀਲ ਬਹੁਤ ਬਣਾਉਂਦੇ, ਬਹੁਤ ਸਵਾਲ ਜਵਾਬ ਕਰਦੇ ਆ।
ਨਾ ਨਾ ਭਰਾਵਾ, ਤੇ ਲੋਕ ਕਹਿੰਦੇ ਆ ਰੇਲ ਬਣਾਉਂਦੇ, ਅਸੀਂ ਤਾਂ ਆਪਣੇ ਹਿਸਾਬ ਨਾਲ ਆਪਣਾ ਕੰਮ ਕਰੀ ਜਾਂਦੇ ਭਾਜੀ।
ਨਹੀਂ ਨਹੀਂ, ਕਹਿੰਦੇ ਤੁਸੀਂ ਬਹੁਤ ਹੁੰਝਾਂ ਮਾਰਦੇ ਲੋਕਾਂ ਦੇ ਜਦੋਂ ਕਿ ਸਵਾਲ ਜਵਾਬ ਕਰਦੇ।
ਹਾਂ ਹੋਰ।
ਤੇ ਮੈਂ ਇੱਕ ਤੁਹਾਡੀ ਇੱਕ ਦੇਖੀ ਸੀਗੀ, ਉਹ ਬੀਬੀਆਂ ਨੂੰ ਵੀ ਤੁਸੀਂ ਬਹੁਤ ਹੋਰੇ ਸਵਾਲ ਕਰਨ ਡਏ।
ਹਾਂ
ਇਹ ਮਤਲਬ ਇਦਾਂ ਮਤਲਬ ਦਿਮਾਗ ਇੰਨਾ ਸ਼ਾਰਪ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਹਾਂ ਹਾਂ। ਇਹ ਭਾਜੀ ਲੋਕਾਂ ਦੇ ਸਵਾਲ ਹੁੰਦੇ, ਜਿਵੇਂ ਹੁਣ ਆਪਾਂ ਮੰਤਰੀ ਨੂੰ ਕਿਸੇ ਨੂੰ ਕਰਦੇ ਹਨਾ, ਵੀ ਆਪਾਂ ਲੋਕਾਂ ਦੇ ਸਵਾਲ ਆ, ਅਸੀਂ ਪੱਤਰਕਾਰੀ ਕਰਦੇ ਆ, ਲੋਕ ਪੱਖੀ ਪੱਤਰਕਾਰੀ, ਸਮਾਜ ਪੱਖੀ ਪੱਤਰਕਾਰੀ। ਪੱਤਰਕਾਰ ਦਾ ਅਸਲ ਰੋਲ ਹੀ ਇਹ ਆ ਕਿ ਸਮਾਜ ਪੱਖੀ ਪੱਤਰਕਾਰੀ ਹੋਵੇ, ਲੋਕ ਪੱਖੀ ਪੱਤਰਕਾਰੀ ਹੋਵੇ। ਲੋਕਾਂ ਦੇ ਸਵਾਲ ਆਪਾਂ ਸੱਤਾ ਨੂੰ ਕਰਦੇ ਆ, ਲੋਕਾਂ ਦੇ ਸਵਾਲ ਅਸੀਂ ਵਿਰੋਧੀਆਂ ਨੂੰ ਕਰਦੇ ਆ, ਵਿਰੋਧੀਆਂ ਦੇ ਸਵਾਲ ਅਸੀਂ ਸੱਤਾ ਨੂੰ ਕਰਦੇ ਆ। ਉਹੀ ਪੱਤਰਕਾਰੀ ਆ। ਪੱਤਰਕਾਰੀ ਦਾ ਪ੍ਰੋਟੋਕੋਲ ਹੀ ਇਹ ਹੈ, ਮੇਨ ਰੋਲ ਹੀ ਇਹ ਹੈ, ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਤੱਕ ਪਹੁੰਚਣਾ।
ਮੀਡੀਓਕਰ ਬਣਨਾ, ਮੀਡੀਓਕਰ ਬਣਨਾ।
ਬਿਲਕੁਲ ਬਿਲਕੁਲ।
ਹਾਂਜੀ, ਵਿਚੋਲੇ ਕਹਿ ਲਓ ਪੰਜਾਬੀ 'ਚ।
ਕਹਿਣ ਦਾ ਮਤਲਬ ਕਿ ਵਿਚੋਲੇ ਵਾਲੀ ਭੂਮਿਕਾ ਨਿਭਾਉਣੀ ਆ, ਹਨਾ।
ਹਾਂ,
ਜਿਹੜੇ ਲੋਕ ਹੁਣ ਆਮ ਲੋਕ ਆ, ਉਹਨਾਂ ਦੇ ਹੱਥ ਤਾਂ ਮੰਤਰੀ ਆਉਂਦਾ ਨਹੀਂ। ਮੰਤਰੀ ਤਾਂ ਇੱਕ ਵਾਰੀ ਵੋਟ ਲੈ ਜਾਂਦਾ, ਹਨਾ, ਦਾਰੂ ਦੀ ਬੋਤਲ ਵੱਟੇ, ਮੁੜ ਕੇ ਉਹਨੇ ਆਉਣਾ ਨਹੀਂ, ਕਿਉਂਕਿ ਉਹਨੂੰ ਪਤਾ ਜੇ ਮੈਂ ਗਿਆ ਮੈਨੂੰ ਕੰਮ ਗਿਣਾਉਣਗੇ। ਇਸੇ ਕਰਕੇ ਜਿਹੜੇ ਆਮ ਲੋਕਾਂ ਦੇ ਸਵਾਲ, ਆਮ ਧਰਾਤਲ ਤੋਂ ਉੱਠੇ ਹੋਏ ਸਵਾਲ, ਜਿਨ੍ਹਾਂ ਨੂੰ ਕੁਛ ਹੱਦ ਤੱਕ ਇਗਨੋਰ ਕਰਦੀ ਆ ਉੱਤਰਲੀ ਸੱਤਾ, ਉਹ ਸਵਾਲ ਜਦੋਂ ਉਹਨਾਂ ਨਾਲ ਸਿੱਧਾ ਵਾਹ ਪੈਂਦਾ, ਉਹਨਾਂ ਦੇ ਤੱਕ ਰੱਖਦੇ ਆ, ਜਾਂ ਫਿਰ ਇੱਕ ਹੁੰਦੀ ਆ ਨਾ ਆਵਾਜ਼ ਪਹੁੰਚਾਉਣ ਦਾ ਜਰੀਆ ਬਣ ਜਾਂਦੇ ਜਦੋਂ ਤੁਹਾਨੂੰ ਇੰਨੇ ਲੋਕ ਦੇਖਦੇ ਨੇ, ਤਾਂ ਉਹ ਚੌਥਾ ਥੰਮ ਵੀ ਆ ਤੇ ਉਹ ਬਹੁਤ ਜ਼ਿਆਦਾ ਲੋਕਾਂ ਤੱਕ ਪਹੁੰਚਣ ਦੀ ਰੀਚ ਹੋਣ ਕਰਕੇ ਵੀ ਇੱਕ ਸਾਧਨ ਬਣ ਜਾਂਦਾ।
ਭਾਰਤੀ ਲੋਕਤੰਤਰ ਦਾ ਚੌਥਾ ਥੰਮ੍ਹ ਹੈ।
ਤੇ ਉਹ ਵੀ ਲੋਕ ਸੋਸ਼ਲ media ਦੇਖਦੇ ਨੇ, ਫਿਰ ਜਿਹੜੀ ਇਲੀਟ ਕਲਾਸ ਹੁੰਦੀ ਆ, ਮੰਤਰੀ ਹੁੰਦੇ ਨੇ, ਉਹਨਾਂ ਤੱਕ ਗੱਲ ਪਹੁੰਚ ਜਾਂਦੀ ਆ।
ਹੂੰ ਹੂੰ।
ਇੰਨੇ ਨਾਲ ਕਿਸੇ ਦਾ ਭਲਾ ਹੋ ਜਾਂਦਾ, ਕਿਸੇ ਦਾ ਕੰਮ ਹੋ ਜਾਂਦਾ, ਜਾਂ ਕੋਈ ਗਲਤ ਕਰ ਰਿਹਾ ਉਹਦੀ ਜਦੋਂ ਸ਼ਿਕਾਇਤ ਹੁੰਦੀ ਹੈ ਜਾਂ ਉੱਤੇ ਸ਼ਿਕੰਜਾ ਕੱਸਿਆ ਜਾਂਦਾ, ਫਿਰ ਅਸਲ ਭੂਮਿਕਾ ਸਾਡੀ ਉਹ ਹੈ ਕਿ ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਨੂੰ ਲੋਕਤੰਤਰ ਵਰਗਾ ਰੱਖਣ ਦੀ ਕੋਸ਼ਿਸ਼ ਕਰਨੀ ਹੈ, ਨਾ ਕਿ ਡੈਮੋਕ੍ਰੇਸੀ ਵਰਗਾ ਬਣਨ ਦੇਣਾ।
ਇਹ ਮੋਂਟੀ ਭਾਜੀ, ਇੱਥੇ ਇੱਕ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਿੰਦੇ ਆ, ਵੈਸੇ ਚਲੋ ਮਜ਼ਾਕ ਵਾਲੀਆਂ ਗੱਲਾਂ ਮਜ਼ਾਕ 'ਚ ਰਹਿੰਦੀਆਂ ਹੁੰਦੀਆਂ ਵੀ, ਵੈਸੇ ਅਸਲੀਅਤ ਦੀ ਗੱਲ ਕਰ ਲਈਏ ਹੈ ਨਾ, ਪੱਤਰਕਾਰਤਾ ਅੱਜ ਦੇ ਸਮੇਂ ਦੇ ਵਿੱਚ, ਵੈਸੇ ਤਾਂ ਪੱਤਰਕਾਰ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀਗਾ ਜਦੋਂ ਸੋਸ਼ਲ media ਦਾ ਦੌਰ ਨਹੀਂ ਸੀਗਾ, ਯੁੱਗ ਨਹੀਂ ਸੀਗਾ, ਸੋਸ਼ਲ media ਇੰਨਾ ਹੋਂਦ ਦੇ ਵਿੱਚ ਨਹੀਂ ਆਇਆ ਸੀਗਾ, ਉਦੋਂ ਪੱਤਰਕਾਰਾਂ ਦੀ ਇੱਜ਼ਤ ਹੁੰਦੀ ਸੀਗੀ ਲੋਕਾਂ ਦੇ ਵਿੱਚ, ਜਿਵੇਂ ਲੋਕ ਰਿਸਪੈਕਟ ਦਿੰਦੇ ਸੀ ਪੱਤਰਕਾਰਾਂ ਨੂੰ। ਪਰ ਅੱਜ ਦੇ ਸਮੇਂ ਦੇ ਵਿੱਚ ਪੱਤਰਕਾਰਤਾ ਔਰ ਪੱਤਰਕਾਰੀ ਆਪਣੇ ਮੇਨ ਮੋਟਿਵ ਤੋਂ ਪਰਾਂ ਹਟ ਕੇ ਦੂਰ ਪਾਸੇ ਨੂੰ ਚਲੇ ਗਈ ਹੈ। ਜੇ ਆਪਾਂ ਗੱਲ ਕਰੀਏ ਜਲੰਧਰ ਦੀ, ਖਾਸ ਤੌਰ ਤੇ ਜਲੰਧਰ ਵਾਲੇ ਪਾਸੇ, ਜਿਵੇਂ ਜਲੰਧਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ YouTube, Facebook ਤੇ ਆਪਣੇ ਪੇਜ ਕ੍ਰੀਏਟ ਕਰਕੇ ਆਪਣੇ ਆਪ ਨੂੰ ਵੱਡੇ ਪੱਤਰਕਾਰ ਅਖਵਾਉਂਦੇ, ਹਾਲਾਂਕਿ ਉਹ ਪੜ੍ਹੇ ਲਿਖੇ ਵੀ ਬਹੁਤ ਘੱਟ ਹੁੰਦੇ ਆ। ਉਹਨਾਂ ਦੀ ਉਚਾਰਨ ਦੀ ਜਿਹੜੀ ਉਚਾਰਨ ਕਰਨ ਦਾ ਤਰੀਕਾ, ਸ਼ਬਦਾਂ ਦੀ ਪਕੜ ਆ, ਜਿਹੜੀ ਸ਼ਬਦਾਵਲੀ ਉਹ ਵਰਤਦੇ ਆ, ਉਹ ਅਸਲ ਪੱਤਰਕਾਰ ਤੋਂ ਬਹੁਤ ਦੂਰ ਹੁੰਦੀ ਹੈ। ਵੈਸੇ ਨਹੀਂ ਨਹੀਂ, ਝੂਠਾ ਪੱਤਰਕਾਰ ਨਹੀਂ, ਤੁਸੀਂ ਠੀਕ ਹੈ।
ਜਿੱਦਾਂ ਕਿ ਮੈਂ ਜਿੱਦਾਂ ਝੂਠਾ ਪੱਤਰਕਾਰ ਆ।
ਅੱਜ ਤਾਂ ਬਾਈ ਜੀ ਹੁਣੀ ਸਾਡੇ ਸਾਹਮਣੇ ਨੇ, ਇਹਨਾਂ ਨੇ ਸਟੱਡੀ ਕੀਤੀ ਹੋਈ ਹੈ, MA
ਉਹ ਨਹੀਂ, ਉਹ ਨਹੀਂ,
ਹੂੰ।
ਜਰਨਲਿਜ਼ਮ ਕੀਤੀ ਹੋਈ ਹੈ। ਇਹਨਾਂ ਨੂੰ ਪ੍ਰੋਟੋਕੋਲ ਪਤਾ ਵੀ ਕਿਸ ਤਰੀਕੇ ਦੇ ਨਾਲ ਆਪਾਂ ਧਰਾਤਲ ਤੋਂ ਲੋਕਾਂ ਤੱਕ ਖਬਰ ਪਹੁੰਚਾਉਣੀ ਹੈ। ਪ੍ਰੋਟੋਕੋਲ ਇਹਨਾਂ ਨੇ ਪੜ੍ਹਾਈ ਕਰਕੇ, ਚੰਗਾ ਸਮਾਂ ਆਪਣੀ ਪੜ੍ਹਾਈ ਦੇ ਵਿੱਚ ਲਾ ਕੇ ਇਹਨਾਂ ਨੇ ਉਹ ਸਿੱਖੇ ਹੋਏ ਆ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤੇ ਪੱਤਰਕਾਰ, ਜਲੰਧਰ ਦੀ ਆਪਾਂ ਐਗਜ਼ਾਮਪਲ ਲੈ ਲੈਂਦੇ ਆ, ਨਾ ਤਾਂ ਉਹਨਾਂ ਕੋਲ ਰਜਿਸਟ੍ਰੇਸ਼ਨ ਹੁੰਦੀ ਹੈ।
ਬਲੈਕਮੇਲਰ
ਚਲੋ ਵੈਸੇ ਪੱਤਰਕਾਰੀ ਵਾਸਤੇ ਕੋਈ ਰਜਿਸਟ੍ਰੇਸ਼ਨ ਬਹੁਤ ਜ਼ਿਆਦਾ ਮਹੱਤਵ ਨਹੀਂ ਰੱਖਦੀ, ਪਰ ਅਸਲ ਦੇ ਵਿੱਚ ਪੱਤਰਕਾਰੀ ਉਹ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚੇ, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚੇ ਔਰ ਉਹ ਆਵਾਜ਼ ਪਹੁੰਚਣ ਦੇ ਨਾਲ ਲੋਕਾਂ ਦੇ ਕੰਮ ਹੋਣ।
ਮਾਇਨੇ ਵੀ ਨਹੀਂ ਰੱਖਦੀ।
ਅਸਲ ਦੇ ਵਿੱਚ ਪੱਤਰਕਾਰੀ ਦਾ ਇਹੀ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਪ੍ਰੋਟੋਕੋਲ ਹੈ, ਇਹੀ ਪੱਤਰਕਾਰੀ ਹੁੰਦੀ ਹੈ ਕਿ ਲੋਕਾਂ ਦੀ ਆਵਾਜ਼ ਬਣ ਕੇ ਆਪਾਂ ਲੋਕਾਂ ਦੇ ਵਿੱਚ ਵਿਚਰੀਏ ਔਰ ਲੋਕਾਂ ਦੀ ਗੱਲ ਆਪਾਂ ਸਰਕਾਰ ਤੱਕ ਪਹੁੰਚਾਈਏ। ਪਰ ਅੱਜ ਦੇ ਸਮੇਂ ਦੇ ਵਿੱਚ ਪੱਤਰਕਾਰੀ ਤਾਂ ਜਿਵੇਂ ਬਲੈਕਮੇਲ ਕਰਨ ਵਾਸਤੇ, ਜਿਵੇਂ ਮੈਂ ਹੁਣ ਫਲਾਨੇ ਬੰਦੇ ਦੀ, ਉਹ ਕੈਮਰਾਮੈਨ ਸਾਹਿਬ ਦੀ ਮੈਂ ਖਬਰ ਲਾਤੀ, ਖਬਰ ਵੈਸੇ ਰਿਕਾਰਡ ਕਰ ਲਈ, ਲਾਈ ਨਹੀਂ, ਮੈਂ ਉਹਨਾਂ ਕੋਲ ਚੱਲ ਜਾਣਾ, ਇਹਨਾਂ ਦੇ ਖਿਲਾਫ ਕੋਈ ਬੋਲਿਆ ਹੈ ਨਾ, ਬਿਨਾਂ ਪੱਖ ਲਏ ਚੱਲ ਜਾਣਾ, ਭਾਈ ਤੁਹਾਡੀ ਸਾਡੇ ਕੋਲ ਖਬਰ ਆ ਗਈ ਹੈ, ਹੁਣ ਕਿੱਦਾਂ ਕਰਨੀ ਹੈ, ਲੈ ਦੇ ਕੇ ਨਿਬੇੜਾ ਕਰਨਾ ਹੈ ਜਾਂ ਕਿੱਦਾਂ।
ਹਾਂ,
ਫਿਰ ਉਸ ਚੀਜ਼ ਨੂੰ ਲੈ ਕੇ ਪੱਤਰਕਾਰਤਾ ਦਾ ਮਿਆਰ ਬਹੁਤਾ ਜ਼ਿਆਦਾ ਥੱਲੇ ਡਿੱਗਿਆ ਹੋਇਆ ਹੈ। ਆਹ ਅੱਜ ਦੀ ਪੱਤਰਕਾਰੀ ਹੈ।
150-150 ਚ, 150-150 ਚ ਪੱਤਰਕਾਰ ਮੰਨ ਜਾਂਦੇ ਨੇ, ਇਸ ਦੇ ਪੁਖਤਾ ਸਬੂਤ ਨੇ ਵੀ ਭਾਈ ਚੱਲ 500 ਤੋਂ ਸ਼ੁਰੂ ਕਰਨਗੇ, ਡਿੱਗਦੇ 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 ਚੱਲ 150 ਹੀ ਫੜਾ, ਨਹੀਂ ਲਾਉਂਦੇ।
ਮਤਲਬ ਅਸੀਂ ਜ਼ਮੀਰ ਆਪਣੇ ਇੰਨੇ ਕੁ ਮਾਰ ਲਏ ਆ ਅਸੀਂ ਆਪਣੇ।
ਜ਼ਮੀਨ ਇਹ ਤੁਸੀਂ ਦੇਖੋ, ਤੁਸੀਂ ਇਹ ਸੌਦਾ ਇੱਕ
ਇਹ ਪਤਾ ਕੀ ਹੈ, ਇਹ ਇੱਕ ਮਿੰਟ ਮੈਂ ਇੱਥੇ ਗੱਲ ਟੋਕਣੀ ਚਾਹੂੰਗਾ। ਇੱਥੇ ਲੋਕ, ਇਹ ਜ਼ਮੀਰ ਕਿਸੇ ਦੀ ਨਹੀਂ ਮਰੀ ਹੋਈ। ਜਿਹੜੇ ਪੱਤਰਕਾਰ ਪੈਸੇ ਲੈਂਦੇ ਆ ਹਨਾ, ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਨਾ ਹੀ ਉਹਨਾਂ ਨੂੰ ਚੰਗੇ ਕਹਿੰਦੇ ਆ, ਪਰ ਲੋਕਾਂ ਦੀ ਮਾਨਸਿਕਤਾ ਇਹ ਆ, ਜਿਵੇਂ ਹਨਾ ਲੋਕ ਪੈਸੇ ਦੇ ਕੇ ਕਿਸੇ ਨੇ ਖਬਰ ਲਵਾਉਣੀ ਹੋਵੇ ਜਾਂ ਆਪਾਂ ਕਿਤੇ ਪੋਲਿਟਿਕਸ ਦੀ ਗੱਲ ਕਰ ਲਈਏ, ਕੋਈ ਰਾਜਨੀਤਿਕ ਬੰਦਾ ਲੈ ਲਈਏ, ਜਿਹੜੇ ਕਹਿੰਦੇ ਵੀ ਭਾਈ ਅਸੀਂ ਹਾਈਲਾਈਟ ਹੀ ਰਹੀਏ, ਉਹ ਬੰਦੇ ਜੇ ਕਿਸੇ ਨੇ ਖਬਰ ਲਵਾਉਣੀ ਹੋਵੇ ਹਨਾ, ਮੰਨ ਲਓ ਕਿਸੇ ਬੰਦੇ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ, ਉਹ ਇਹ ਸਮਝਦੇ ਵੀ ਭਾਈ ਇਹਨਾਂ ਨੂੰ ਪੈਸੇ ਦੇ ਕੇ ਜੇ ਅਸੀਂ ਇੰਟਰਵਿਊ ਲਵਾਈ ਤਾਂ ਇੰਟਰਵਿਊ ਬਹੁਤ ਵਧੀਆ ਤਰੀਕੇ ਦੇ ਨਾਲ ਲੱਗੂਗੀ, ਤਾਂ ਮਤਲਬ ਪੋਜ਼ਿਟਿਵ ਲੱਗੂਗੀ, ਔਰ ਉਹ ਪੈਸੇ ਦੇ ਕੇ ਉਹ ਇਹ ਸਮਝਦੇ ਅਸੀਂ ਪੱਤਰਕਾਰ ਖਰੀਦ ਲਿਆ।
ਬਹੁਤ ਚੰਗੀ ਪੋਜ਼ਿਟਿਵ ਲੱਗੂਗੀ।
ਔਰ ਪੱਤਰਕਾਰ ਵੀ ਉਸੇ ਤਰੀਕੇ ਦੇ ਆ, ਉਹ ਵੀ ਇਹੀ ਸੋਚਦੇ ਵੀ ਭਾਈ ਅਸੀਂ ਤਾਂ ਉਹੀ ਖਬਰ ਕਰਨੀ ਹੈ ਜਿੱਥੋਂ 500-700 ਹਜ਼ਾਰ ਮਿਲੂਗਾ, ਸ਼ਾਮ ਨੂੰ ਬੋਤਲ ਦਾ ਜੁਗਾੜ ਹੋਊਗਾ।
ਪਤਾ ਕੀ ਬਾਈ, ਇੱਕ ਹੋਰ ਚੀਜ਼ ਹੁੰਦੀ ਹੈ, ਪੱਤਰਕਾਰ ਇਹ ਤਾਂ ਮੰਨ ਲਿਆ ਆਪਾਂ ਸੌਦਾ ਕਰ ਲਿਆ, ਉਹਨੇ ਪੈਸੇ ਲੈ ਕੇ ਖਬਰ ਨਹੀਂ ਲਾਈ, ਅਸਲ 'ਚ ਉਹਨੇ ਆਪਣਾ ਰੇਟ ਤਾਂ ਲਾਇਆ ਹੀ ਲਾਇਆ, ਉਹਨਾਂ ਮਾਸੂਮ ਲੋਕਾਂ ਦਾ ਰੇਟ ਵੀ ਨਾਲ ਹੀ ਲਾਤਾ ਜਿਨ੍ਹਾਂ ਨੇ ਉਸ ਚੀਜ਼ ਨਾਲ ਪ੍ਰਭਾਵਿਤ ਹੋਣਾ ਸੀ ਜਿਹੜੇ ਉਹਨੇ ਚੀਜ਼ ਰਿਕਾਰਡ ਕੀਤੀ ਸੀ। ਉਹਨੇ ਰਿਕਾਰਡ ਕੀਤੀ, ਉਹਦਾ ਚੰਗਾ ਕਦਮ ਸੀ, ਪਰ ਉਹਨੇ ਉਹ ਰਿਕਾਰਡਿੰਗ ਦੱਬ ਲਈ ਇਸ ਕਰਕੇ ਕਿ ਮੈਨੂੰ ਚਾਰ ਪੈਸੇ ਬਣ ਜਾਣਗੇ। ਇਹ ਉਸ ਦੀ ਤੇ ਉਸ ਦੇ ਬੱਚਿਆਂ ਦੇ ਲਈ ਕਹਿਣ ਦਾ ਮਤਲਬ ਵੀ ਉਹ ਕਹਿ ਲਓ ਇੱਕ ਤਰ੍ਹਾਂ ਦਾ ਕੋਹੜ ਬਣ ਕੇ ਸਾਬਤ ਹੁੰਦੇ ਫਿਰ ਪੈਸੇ, ਕਿਉਂਕਿ ਉਹ ਪਤਾ ਨਹੀਂ ਕਿੰਨੇ ਲੋਕਾਂ ਦੀ ਹਾਹ ਲੱਗਣੀ ਆ। ਇੱਥੇ ਮੰਨ ਲਓ ਸੜਕ ਬਣ ਰਹੀ ਆ, ਉਹ ਥੱਲੇ ਕੁਛ ਨਹੀਂ ਪਾਉਂਦੇ, ਉੱਤੇ ਬਜਰੀ ਸਿੱਟ ਕੇ ਤੁਰੀ ਜਾਂਦੇ ਆ। ਤੁਹਾਡੇ ਤੋਂ ਕੋਈ ਆਊਗਾ, ਤੁਸੀਂ ਜਾਂ ਉਹਨੂੰ ਦੇਖੋਗੇ, ਤੁਸੀਂ ਉਹਨੂੰ ਰੋਕੋਗੇ ਨਾ ਉੱਥੇ, ਭਾਈ ਇਹ ਸਰਕਾਰ ਦਾ ਪੈਸਾ ਹੈ, ਤੁਸੀਂ ਐ ਉਜਾੜ ਰਹੇ ਹੋ, ਸਾਡੇ ਟੈਕਸਾਂ ਚੋਂ ਪੈਸਾ ਗਿਆ ਹੋਇਆ ਹੈ, ਇਹ ਲੱਗ ਰਿਹਾ, ਇੱਥੇ ਰੋਕਣਾ ਨਹੀਂ ਬਣਦਾ। ਪਰ ਜੇ ਤੁਸੀਂ ਕਹੋਗੇ ਕਿ ਭਾਈ ਮੈਂ ਲੱਗਾ ਵੀਡੀਓ ਬਣਾਉਣ, ਆਓ ਐਕਸੀਅਨ ਸਾਹਿਬ ਆਓ, ਇੱਥੇ ਜਿਹੜੇ ਠੇਕੇਦਾਰ ਸਾਹਿਬ ਆ ਲਿਆਓ ਇੱਧਰ 10,000 ਰੁਪਈਆ, ਆਪਾਂ ਹੁਣੇ ਪਾਸੇ ਹੋ ਜਾਂਦੇ, ਜੇ ਕੋਈ ਹੋਰ ਵੀ ਬੋਲੂਗਾ ਉਹਦੇ ਵੀ ਦੋ ਚਪੇੜਾਂ ਮਾਰ ਕੇ ਬਿਠਾ ਦਾਂਗੇ। ਇਹ ਹੁੰਦੀ ਨਾ ਗੱਲ। ਇੱਥੇ ਪੱਤਰਕਾਰ ਦੀ ਭੂਮਿਕਾ ਆਉਂਦੀ ਹੈ ਵੀ ਅਸਲੀ ਪੱਤਰਕਾਰ ਕੌਣ ਹੈ। ਅਸੀਂ ਨਹੀਂ ਕਹਿੰਦੇ ਅਸੀਂ ਬਹੁਤ ਚੰਗੇ ਆ, ਅਸੀਂ ਤਾਂ ਨਿਕਲਦੇ ਹੀ ਹਫ਼ਤੇ 'ਚ ਇੱਕ ਵਾਰੀ ਆ, ਅਸੀਂ ਕੋਈ ਪੱਤਰਕਾਰ ਨਹੀਂ ਹੈਗੇ। ਅਸੀਂ ਇਹਨੂੰ ਕਹਿ ਲਓ ਵੀ ਖਾਸ ਤੌਰ ਤੇ ਮੇਰੇ ਵਰਗਾ ਤਾਂ ਇਹਨੂੰ ਟਾਈਮ ਪਾਸ ਲਈ ਕਰ ਰਿਹਾ। ਤੇ ਅਸਲ 'ਚ ਧਰਾਤਲ ਤੇ ਪੱਤਰਕਾਰੀ ਅਖਬਾਰਾਂ ਦੇ ਵਿੱਚ ਕਿਸ ਤਰੀਕੇ ਦੀ ਹੁੰਦੀ ਹੈ ਉਹ ਦੇਖਣ ਦੀ ਲੋੜ ਆ। ਕਿੱਦਾਂ ਜੁਰਤ ਨਾਲ ਸਵਾਲ ਕੀਤੇ ਜਾਂਦੇ ਨੇ, ਜੁਰਤ ਦੇ ਨਾਲ ਲਿਖ ਦਿੱਤਾ ਜਾਂਦਾ, ਦੂਸਰੇ ਦਿਨ ਮਾਣਹਾਨੀ ਦਾ ਕੇਸ ਪੈਣ ਦੀ ਕੋਈ ਡਰ ਨਹੀਂ ਮੰਨਿਆ ਜਾਂਦਾ, ਉਹਨੂੰ ਪਹਿਲਾਂ ਅਸਲ ਪੱਤਰਕਾਰੀ ਮੰਨਿਆ ਜਾਂਦਾ ਸੀ। ਜੀ।
ਹਾਂਜੀ, ਇਹ ਦੋਸਤਾਂ ਨੇ ਪੱਤਰਕਾਰੀ ਦੇ ਜਿਹੜੇ ਵਿਸ਼ੇ ਦੇ ਉੱਤੇ ਚਰਚਾ ਕੀਤਾ ਆ। ਸੋ ਇਕੱਠੇ ਹੋਏ ਸੀ ਭਰਾ ਤੇ ਮੈਂ ਕਿਹਾ ਚਲੋ ਤੁਹਾਨੂੰ ਕੋਈ ਨੌਲੇਜ ਦੀਆਂ, ਗਿਆਨ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਲੈ ਕੇ ਆਈਏ। ਮੈਂ ਤੁਹਾਡਾ ਆਪਣਾ Monty Mann ਇੰਨੀਆਂ ਗੱਲਾਂ ਕਰਦਾ ਹੋਇਆ ਮੰਗਦਾ ਤੁਹਾਡੇ ਤੋਂ ਆਗਿਆ ਜੀ। ਧੰਨਵਾਦ।